ਜਦੋਂ ਨੇ ਪਾਪ ਕੀਤਾ ਪਰਮੇਸ਼ੁਰ ਉਹਦੋਂ ਲੱਭਦਾ ਪਿਆ ਜਦੋਂ ਨੇ ਪਾਪ ਕੀਤਾ ਲੇਕਿਨ ਜਦੋਂ ਪਾਪ ਨਹੀਂ ਸੀ ਨਾ ਆਤਮਿਕ ਲੋਕਦਾ ਸੀ ਤਾਂ ਪਰਮੇਸ਼ੁਰ ਲੱਭਦਾ ਸੀ ਆਦਮ ਆਪਣੇ ਸਥਾਨ ਤੇ ਹੁੰਦਾ ਸੀ ਪਰਮੇਸ਼ੁਰ ਨਾਲ ਦੁਸਤ ਮਿਲ ਨਹੀਂਦਾ ਸੀ ਲੇਕਿਨ ਕਦੋਂ ਆਦਮ ਨੇ ਨੁਕਰਸ਼ ਨੂੰ ਕੀਤਾ ਜਦੋਂ ਪਾਪ ਕੀਤਾ ਉਹ ਇੱਕ ਮਨੁੱਖ ਜਿਹੜਾ ਮਿੱਟੀ ਦਾ ਬਣਾਇਆ ਗਿਆ ਹallelujah ਜਦੋਂ ਆਤਮਾਿਕ ਵਿਚਾਰ ਕਰ ਦਿੱਤਾ ਤੇ ਆਤਮਿਕ ਮਨੁੱਖ ਬਣ ਗਿਆ ਬੇਸ਼ੱਕ ਮਿੱਟੀ ਦਾ ਸੀਗਾ ਉਕੀਲਾ ਤੁਹਾਡੇ ਵਰਗਾ ਮੇਰੇ ਵਰਗਾ 16 ਤਤਾਂ ਦਾ ਬਣਿਆ ਜਿਹਦੇ ਵਿੱਚ ਵਕ ਵਕ ਤਤਾਂੜ ਬੋੜੀ ਤਿਆਰ ਹੋਈ ਸੀ ਦੇ ਵਿੱਚ ਜਦੋਂ ਤੱਕ ਕਿ ਆਤਮਾ ਸੀ ਪ੍ਰਵੇਸ਼ ਮਤ ਉਦੋਂ ਤੱਕ ਕਿ ਪਵਿੱਤਰ ਸੀ ਉਦੋਂ ਤੱਕ ਪ੍ਰਵੇਸ਼ ਮਲ ਇਹਦੀ ਸੰਕੀ ਸੀ ਉਦੋਂ ਤੱਕ ਇਮਾਨਦਾਰ ਸੀ ਉਦੋਂ ਤੱਕ ਇਹ ਬੋਹਲਾ ਸੀ ਲੇਕਿਨ ਜਿਤਾ ਹੀ ਮਹਾਮ ਹੋਇਆ ਤਾਂ ਪ੍ਰਵੇਸ਼ਵਾ ਦਾ ਆਤਮਾ ਯਿਸੂ ਸ਼ਕਤ ਦੇ ਚਲੇ ਗਿਆ ਤਾਂ ਬਾਅਦ ਵਿੱਚ ਜੁੜਾ ਦਾ आत्मिक मनो का नहीं ये शरीर तुमो का है तो जबो होने शरीर तुमो का है तब परमेश्वर दादा बखुड़ा का नहीं कर सकता परमेश्वर ने इतना सकती नहीं की परमेश्वर ने इतना सकती षडती इससे करके आज भी परमेश्वर शरीर तुमो का संपत्ति नहीं काता शरीर तुमो का परमेश्वर कभी डील नहीं करता शरीर तुमो का परमेश्वर कभी कोई गलबात नहीं करता ुख रा परमेश्वर कोई संबंध नही रखता परमेश्वर इतना रखता है और वो है आत्मिक आर्थिक